ਹੈਲੋ, ਮੈਂ ਹੈਗਾ ਹੈਗਾ ਨਹੀਂ ਯਾਰ।
ਇੱਕ ਮਿੰਟ ਗੱਲ, ਕੋਈ ਇੱਕ ਮਿੰਟ ਗੱਲ ਕਰ ਲਈ, ਉਹਦੇ ਬਾਅਦ ਆ ਜਾਂਗੇ।
ਬੰਟੀ ਅੱਗੇ ਬੁਲਾਵਾਂਗੇ ਬੰਟੀ ਆ।
ਦੇਖੋ ਸਰ, ਲੋਕਲ ਲੋਕਲ ਬੰਦੇ ਇੱਥੇ ਹੋਣੇ ਚਾਹੀਦੇ, ਬਾਕੀ ਨੂੰ ਬਾਹਰ ਕੱਢੋ ਸਾਰਿਆਂ ਨੂੰ।
ਉਹ ਨਹੀਂ ਯਾਰ, ਐ ਨਾ ਕਰ, ਬਾਹਰ ਕਿਉਂ ਕੱਢੋ ਯਾਰ?
ਕੀ ਫਾਇਦਾ?
ਰੁਕ ਜਾ ਯਾਰ, ਕੋਈ ਗੱਲ ਨਹੀਂ।
ਥੋੜਾ ਚੌੜਾ ਪਿੱਛੇ ਕਰੋ
ਬੰਟੀ ਆ ਯਾਰ। ਇਹ ਇਹ ਨਾ ਜੀ, ਇਹਨਾਂ ਨੇ ਉਹ ਟਰਾਲੀ ਲੱਗੀ ਹੋਈ ਹੈ।
ਚਾਰ ਚਾਰ ਘੰਟੇ ਸੌਂਦੇ ਨੇ, ਬਹੁਤ ਬੁਰਾ ਹਾਲ ਹੈ।
ਬਹੁਤ
ਪਿੰਡ ਦੇ ਪਿੰਡ ਇੱਥੇ ਨੇ।
ਇਹ ਸਾਨੂੰ ਪੂਰੀ ਮਦਦ ਕਰੋ, ਤੁਹਾਡੇ ਦੇ ਆਸ ਹੈ ਜੀ।
ਅਸੀਂ ਐਂ ਕਰਦੇ ਆ, ਦੇਖੋ, ਇੱਕ ਤਾਂ ਮੈਂ ਤੁਹਾਨੂੰ ਦੱਸਦਾ, ਜਦੋਂ ਆਪਣੀ ਸਰਕਾਰ ਆਈ, ਹਾਂਜੀ, ਫਿਰ ਤਾਂ ਇਹਦੇ ਇੱਕ ਸੀਮੈਂਟ
ਸਰਕਾਰ ਦਾ ਮੈਂ ਦੱਸਦਾ ਜੀ ਤੁਹਾਨੂੰ, ਮੈਂ ਮੇਰੀ ਸੁਣ ਲਓ ਜੀ, ਅੱਧਾ ਮਿੰਟ।
ਸਰਕਾਰ ਤਾਂ ਆ ਗਈ ਸਮਝੋ।
ਅੱਧਾ ਮਿੰਟ ਜੀ।
ਸਰਕਾਰ ਤਾਂ ਆ ਗਈ ਆਪਣੀ।
ਜੇ ਬੰਨ ਦੇ ਕੰਢੇ ਆਪਾਂ ਤੁਰ ਕੇ ਜਾਈਏ ਤਾਂ ਸਾਢੇ ਅੱਠ ਕਿਲੋਮੀਟਰ ਬਣ, ਜੇ ਆਪਾਂ ਸਿੱਧਾ ਜਾਈਏ ਤਾਂ ਇਹ ਪੰਜ ਕਿਲੋਮੀਟਰ ਹੈ ਜੀ। ਇਸ ਪੁਲ ਤੋਂ ਕੜੈਲ ਵਾਲਾ ਪੁਲ ਹੈ, ਕੜੈਲ ਹਾਂਡੇ ਵਾਲਾ, ਕੁਦਲੀ ਵਾਲਾ, ਇੱਥੋਂ ਉਹ ਨੌਂ ਕਿਲੋਮੀਟਰ ਹੈ ਪੈਦਲ ਜਾਈਏ ਕੰਢੇ ਕੰਢੇ, ਜੇ ਸਿੱਧਾ ਜਾਈਏ ਚਾਰ ਹੈ।
ਮਾਨ ਪੈਸੇ।
ਇਹਦਾ ਉਸ ਪੁਲ ਤੋਂ ਸੂਤ ਬੰਨ ਕੇ ਆਪਣੀ ਸਰਕਾਰ ਆਉਣ ਤੋਂ ਬਾਅਦ।
ਉਹ ਤਾਂ ਕਰਾਂਗੇ, ਉਹ ਤਾਂ ਸੀਮੈਂਟ ਦਾ ਨਾ ਕੰਕਰੀਟ ਦੇ ਡੈਮ
ਸੀਮੈਂਟ ਦਾ ਨਹੀਂ ਜੀ, ਇਹਨੂੰ ਸਿੱਧਾ ਕਰੋ ਦੋ ਫੁੱਟ, ਦੋ ਦੋ ਕਿੱਲੇ ਚੌੜਾ।
ਉਹ ਟੈਕਨੀਕਲ ਜੋ ਹੋਊਗਾ ਟੈਕਨੀਕਲ।
ਹਾਂ, ਪਰ ਹੁਣ ਸਾਨੂੰ ਇਹ ਬੰਨ ਪੱਕੇ ਕਰਨ ਵਾਸਤੇ ਪੂਰੀ ਸਹਾਇਤਾ ਕਰੋ, ਪੂਰੀ ਜਮਾ।
ਇੱਕ ਐਂ ਆ ਤਾਂ ਲੈ ਪੈਸੇ।
ਰੁਕ ਜਾ, ਰੁਕ ਜਾ, ਰੁਕ ਜਾ ਯਾਰ, ਰੁਕ ਜਾ। ਔਰ ਰੁਕ ਜਾ, ਰੁਕ ਜਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹੁਣ ਐਂ ਕਰਦੇ ਆ।
ਓਏ, ਇੱਕ ਮਿੰਟ ਰੁਕ ਜਾਓ।
ਦੋਨਾਂ ਇਕੱਠਿਆਂ ਦਾ ਇਕੱਠਿਆਂ ਦਾ।
ਸਾਰੇ ਤੁਸੀਂ ਵੰਡ ਕਰ ਲਿਓ। ਮੇਰਾ ਮੇਰਾ ਮਤਲਬ ਹੈ ਦੋ ਹਜ਼ਾਰ ਲੀਟਰ ਹੋਰ ਡੀਜ਼ਲ ਭੇਜ ਵੀ ਦੂੰਗਾ, ਆ ਵੀ ਪੈਸਾ ਹੈ, ਤੁਸੀਂ ਇਕੱਠੇ ਰਲ ਕੇ ਕਰ ਲਿਓ।
ਇਕੱਠੇ ਕਰਦੇ ਹਾਂ ਪ੍ਰਧਾਨ ਜੀ, ਕੋਈ ਦਿੱਕਤ ਨਹੀਂ ਜੀ।
ਗਗਨ।
ਮੈਂ ਗੁਲਜ਼ਾਰੀ ਨੂੰ ਫੜਾਨਾ ਜੀ ਇਹ ਪੈਸੇ।
ਨਹੀਂ ਨਹੀਂ, ਕੋਈ ਗੱਲ ਹੈ, ਕੋਈ ਨਹੀਂ।
ਗਗਨ ਨੂੰ ਫੜਾਨਾ।
ਕੋਈ ਨਹੀਂ, ਕੋਈ ਗੱਲ ਹੈ, ਕੋਈ ਗੱਲ
ਸਰਕਾਰ ਦੇ ਚੇਅਰਮੈਨ ਰਿਹਾ ਮੈਂ, ਪਰ ਅਸੀਂ ਸਾਡੇ ਚ ਜਨੂਨ ਹੈ ਅਕਾਲੀ ਦਲ ਦਾ ਕੰਮ ਕਰਨ ਦਾ।
ਨਹੀਂ, ਠੀਕ ਹੈ।
ਬਿਲਕੁਲ ਜੀ, ਅਸੀਂ ਕੋਈ ਕਿਸੇ ਤਰ੍ਹਾਂ ਦਾ ਸਾਡਾ ਨਾ ਇੱਧਰਲਾ ਬਗਾਨਾ ਨਾ ਇੱਧਰਲਾ ਬਗਾਨਾ। ਅਸੀਂ ਚਾਹੁੰਦੇ ਹਾਂ ਰਲ ਮਿਲ ਕੇ ਸਾਡਾ ਹੱਲ ਕੀਤਾ ਜਾਵੇ।
ਮੈਂ ਉਹੀ ਕਹਿ ਰਿਹਾ ਨਾ, ਮੈਂ ਗਗਨ ਨੂੰ ਕਹਿ ਦਿੱਤਾ ਹੈ, ਪੈਸੇ ਤਾਂ ਮੈਂ ਦੇ ਚੁੱਕਿਆ ਹਾਂ। ਅੱਛਾ, ਦੋ ਹਜ਼ਾਰ ਲੀਟਰ ਮੈਂ ਭੇਜ ਦੂੰਗਾ ਸ਼ਾਮ ਤੱਕ। ਠੀਕ ਹੈ। ਹੋਰ ਵੀ ਲੋੜ ਪਈ ਦੋ ਤਿੰਨ ਹਜ਼ਾਰ ਲੀਟਰ ਮੈਨੂੰ ਕਰ ਦਿਓ, ਮੈਂ ਭੇਜ ਜਾਊਂਗਾ ਤੁਹਾਨੂੰ।
ਮੈਂ ਡਿਮਾਂਡ ਇੱਕ ਨਿਰ- ਨਿਰਮਲ।
ਅੱਛਾ, ਇੱਕ ਹੋਰ ਹੀ ਕਰਾਂਗੇ ਇੱਥੇ, ਪਰ ਜ਼ਮੀਨ ਤੇ ਤਾਂ ਨਹੀਂ ਗਿਆ ਹਲੇ ਪਾਣੀ?
ਨਹੀਂ, ਹਲੇ ਜ਼ਮੀਨ ਤੇ ਨਹੀਂ।
ਜ਼ਮੀਨ ਤੇ ਨਹੀਂ ਗਿਆ ਜੀ।
ਹਲੇ ਠੀਕ ਹੈ ਜੀ, ਪਰ
ਰਹਿੰਦਾ ਜੀ।
ਫਿਰ ਤੁਸੀਂ ਐਂ ਕਰੋ ਯਾਰ, ਟਰੈਕਟਰ ਟਰੂਕਟਰ ਹੋਰ ਲਾਓ।
ਨਹੀਂ, ਲੱਗੇ ਹੋਏ ਪ੍ਰਧਾਨ ਜੀ।
ਡੀਜ਼ਲ ਦੀ ਕਮੀ ਨਹੀਂ ਆਊ ਤੁਹਾਨੂੰ ਯਾਰ, ਡੀਜ਼ਲ ਦੀ ਕਮੀ ਨਹੀਂ ਆਊ, ਮੈਂ ਜ਼ਿੰਮੇਵਾਰੀ ਲੈਂਦਾ।
ਬੱਚਾ ਬੰਨਾ ਦੇ ਜੀ, ਸਾਡਾ ਬੱਚਾ ਬੱਚਾ ਦਿਨ ਰਾਤ ਬੰਦ ਤੇ ਹੋ ਗਿਆ, ਭਰ ਨਹੀਂ ਗਿਆ ਜੀ ਬਿਲਕੁਲ ਵੀ।
ਨਹੀਂ, ਮੈਂ ਉਹ ਜ਼ਿੰਮੇਵਾਰੀ ਮੇਰੀ ਹੈ।
ਆ ਦਿਨ ਰਾਤ ਵਾਲੇ।
ਪਰਸੋਂ ਸਾ- ਸਾਡੀ ਲੀਡਰਸ਼ਿਪ ਹਲਕੇ ਦੀ ਆਈ, ਸਵਾ ਲੱਖ ਰੁਪਏ ਦੇ ਸਾਨੂੰ ਦੇ ਕੇ ਗਈ। ਗੁਲਜ਼ਾਰ ਜੀ ਸਾਡੇ ਨਾਲ ਦਿਨ ਰਾਤ ਖੜੇ ਨੇ।
ਆ ਸਾਰੇ ਹੈ ਜੀ ਬਾਈ, ਬਾਈ ਗੋਲਡੀ ਖੜੇ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਪ੍ਰਧਾਨ ਉਰਜੇ ਸਾਰੇ।
ਚਾਹ ਛਕ ਲੈਂਦੇ, ਚਾਹ।
ਆ ਰਾਤ ਉੱਥੇ ਫੋਟੋ ਉੱਥੇ ਖੜ ਕੇ ਦੇਖਣਾ ਪ੍ਰਧਾਨ ਜੀ, ਉੱਥੇ ਆ ਕੇ ਫੜਨਾ ਜੀ ਉੱਪਰ।
ਆ ਜਾਓ ਜੀ ਕੈਂਪ।
ਆ ਨਾਲ ਹੀ ਬਣਾ ਰੱਖੀ ਬਣਾ।
ਜਗ੍ਹਾ ਤਾਂ ਬਣਾਓ, ਜਗ੍ਹਾ ਆਪਣਾ ਰੱਖੀ। ਗੱਡੀ ਅੱਗੇ ਲਗਾ ਲੈਣੀ, ਅੱਗੇ ਲਗਾ ਲਓ।
ਇੱਕ ਮਿੰਟ ਮੈਂ।